ਹਾਂਜੀ ਦੋਸਤੋ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਹਰ ਰੋਜ਼ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ। ਖਾਸ ਕਰਕੇ ਨਿੱਕੇ ਨਿੱਕੇ ਜਵਾਕਾਂ ਦੀਆਂ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੁੰਦੀਆਂ ਨੇ, ਜਿਹਦੇ ਵਿੱਚ ਕੁਝ ਜਵਾਕ ਬਹੁਤ ਹੀ ਜ਼ਿਆਦਾ ਤੇਜ਼ ਹੁੰਦੇ ਨੇ ਤੇ ਅਜਿਹੀਆਂ ਗੱਲਾਂ ਬੋਲ ਜਾਂਦੇ ਨੇ ਕਿ ਸਾਹਮਣੇ ਵਾਲੇ ਦੀ ਬੋਲਤੀ ਹੀ ਬੰਦ ਹੋ ਜਾਂਦੀ ਹੈ। ਉਸੇ ਤਰ੍ਹਾਂ ਹੁਣ ਆ ਇੱਕ ਨਿੱਕੇ ਜਿਹੇ ਮੁੰਡੇ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਆ ਇੱਕ ਨਿੱਕਾ ਜਿਹਾ ਮੁੰਡਾ ਜਿਹੜਾ ਕਿ ਆਪਣੇ ਹਾਣ ਦੇ ਜਵਾਕਾਂ ਨੂੰ ਇੱਕ ਸਲਾਹ ਦੇ ਰਿਹਾ ਆ, ਜਿਸ ਨੂੰ ਸੁਣ ਕੇ ਕਿ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਆਓ ਦੇਖਦੇ ਹਾਂ ਕੀ ਕਹਿ ਰਿਹਾ ਹੈ ਮੁੰਡਾ।
ਤਾਂ ਜੀ ਮੈਂ ਤੈਨੂੰ ਸਮਝਾਇਆ ਵਾ, ਫਾਸਟ ਫੂਡ ਨਹੀਂ ਖਾਣਾ, ਪੀਜ਼ਾ ਨਹੀਂ ਖਾਣਾ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਪੀਜ਼ਾ ਨਹੀਂ ਖਾਣਾ। ਹਾਂ, ਉਹ ਗੰਦੀਆਂ ਚੀਜ਼ਾਂ ਹੁੰਦੀਆਂ ਨੇ। ਬਸ ਮੈਂ ਖਾ ਸਕਦਾ, ਤੁਸੀਂ ਨਹੀਂ ਖਾ ਸਕਦੇ। ਸਵਾਦ ਆ, ਨਹੀਂ ਖਾਣੇ ਤੁਸੀਂ।